ਤੁਹਾਡਾ APNA TEHSILDAR YouTube channel. APNA TEHSILDAR YouTube channel ਤੇ ਤੁਸੀਂ ਦੇਖਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੇਵਾਵਾਂ ਕਿਵੇਂ ਅਪਲਾਈ ਕੀਤੀਆਂ ਜਾ ਸਕਦੀਆਂ ਹਨ ਆਨਲਾਈਨ, ਜਾਂ ਤੁਸੀਂ ਸੇਵਾ ਸਹਾਇਕ ਨੂੰ ਘਰ ਬੁਲਾ ਕੇ ਜਾਂ ਸੇਵਾ ਕੇਂਦਰ ਤੇ ਜਾਣ ਤੋਂ ਪਹਿਲਾਂ ਕਿਹੜੇ-ਕਿਹੜੇ ਦਸਤਾਵੇਜ਼ ਤੁਹਾਡੇ ਪਾਸ ਹੋਣੇ ਚਾਹੀਦੇ ਹਨ, ਇਸ ਬਾਰੇ ਜਾਣਦੇ ਹੋ। ਇਸ ਦੀਆਂ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਮਿਲਦੀਆਂ ਹਰ ਇੱਕ ਸੇਵਾ ਦੇ ਬਾਰੇ। ਇੱਥੇ ਤੁਸੀਂ ਕੋਰਨਰ ਤੇ ਥੱਲੇ ਸੱਜੇ ਹੱਥ ਲਾਲ ਰੈੱਡ ਲਿਖਤ ਤੁਹਾਨੂੰ ਮਿਲੇਗੀ, ਉਸ ਨੂੰ ਕਲਿੱਕ ਕਰਕੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਤੇ ਸਾਰੀ ਵੀਡੀਓ ਦੇਖ ਸਕਦੇ ਹੋ। ਅੱਜ ਅਸੀਂ ਦੇਖਾਂਗੇ ਕਿ ਤੁਸੀਂ ਬਰਥ ਸਰਟੀਫਿਕੇਟ, ਜਨਮ ਸਰਟੀਫਿਕੇਟ ਦੀਆਂ ਬਹੁਤ ਕਾਪੀਆਂ ਲੈਣੀਆਂ ਹੋਣ, ਕਈ ਕਾਪੀਆਂ ਲੈਣੀਆਂ ਹੋਣ ਜੋ ਪਹਿਲਾਂ ਦਰਜ ਹੋ ਚੁੱਕਿਆ ਹੈ ਬਰਥ ਸਰਟੀਫਿਕੇਟ, ਜੋ ਪਹਿਲਾਂ ਜਨਮ ਦਾ ਅੰਦਰਾਜ਼ ਹੋ ਚੁੱਕਾ, ਲੇਕਿਨ ਉਸ ਦੀਆਂ ਤੁਸੀਂ ਹੋਰ ਕਾਪੀਆਂ ਲੈਣੀਆਂ ਚਾਹੁੰਦੇ ਹੋ। ਇਹ ਤੁਸੀਂ ਗੂਗਲ ਕਰੋ connect Punjab, connect dot Punjab dot gov dot in, ਇਹ ਵਿੰਡੋ ਖੁੱਲ੍ਹ ਜਾਏਗੀ। ਇਹ ਸੇਵਾ ਤੁਹਾਨੂੰ ਉਹ ਘਰ ਵੀ ਪਹੁੰਚਾਉਂਦੇ ਹਨ ਜੇ ਤੁਸੀਂ ਦਸ ਸੌ ਛਿਹੱਤਰ ਨੰਬਰ ਨੂੰ ਕਾਲ ਕਰਦੇ ਹੋ। ਇਸ ਨੰਬਰ ਨੂੰ ਕਾਲ ਕਰੋ ਤਾਂ ਸੇਵਾ ਸਹਾਇਕ ਤੁਹਾਡੇ ਘਰ ਆਏਗਾ, ਸਾਰਾ ਡਾਟਾ ਭਰ ਕੇ ਤੁਹਾਡੇ ਕਾਗਜ਼ ਪੂਰੇ ਕਰਕੇ ਤੁਹਾਨੂੰ ਸਰਟੀਫਿਕੇਟ ਦੇ ਸਕਦਾ ਹੈ। ਦੂਸਰਾ ਤਰੀਕਾ ਹੈ ਕਿ ਤੁਸੀਂ ਸੇਵਾ ਕੇਂਦਰ 'ਤੇ ਜਾਓ। ਤੀਸਰਾ ਤਰੀਕਾ ਹੈ ਕਿ ਆਪ ਅਪਲਾਈ ਕਰੋ। ਤੁਸੀਂ ਆਪਣੇ ਕੰਪਿਊਟਰ, ਸੈੱਲ ਫੋਨ ਤੋਂ ਕਰ ਸਕ ਮੋਬਾਈਲ ਫੋਨ ਤੋਂ ਕਰ ਸਕਦੇ ਹੋ। ਆਓ ਅਸੀਂ ਦੇਖੀਏ ਕਿ ਜੇ ਤੁਸੀਂ ਉਹਨਾਂ ਨੂੰ ਸੇਵਾ ਸਹਾਇਕ ਨੂੰ ਘਰ ਬੁਲਾਉਣਾ ਹੋਵੇ ਤਾਂ ਕਿਸ ਕਿਸ ਤਰ੍ਹਾਂ ਦੀ ਪੇਪਰ ਤੁਹਾਡੇ ਕੋਲ ਮੰਗਣਗੇ। ਇਸ ਨੂੰ ਵਿੰਡੋ ਨੂੰ ਕਲਿੱਕ ਕੀਤਾ, ਇਹ ਸਾਰੀਆਂ ਸੇਵਾਵਾਂ ਜੋ ਤੁਹਾਨੂੰ ਘਰ ਪਹੁੰਚਾਉਂਦੇ ਹਨ ਉਸ ਦੀ ਲਿਸਟ ਆ ਗਈ ਹੈ। ਪੇਜ ਨੰਬਰ ਦੋ 'ਤੇ ਅਸੀਂ ਪੇ ਸਰਵਿਸ ਨੰਬਰ ਉੱਨੀ ਨੂੰ ਕਲਿੱਕ ਕੀਤਾ, ਵਿਊ ਨੂੰ ਦੇਖਿਆ ਅਤੇ ਇਹ ਪ੍ਰੋਸੈਸਿੰਗ ਫੀ ਪੈਂਹਠ ਰੁਪਏ, ਗੌਰਮੈਂਟ ਫੀ ਦਸ ਰੁਪਏ, ਸਮਾਂ ਸੀਮਾ ਚਾਰ ਤੋਂ ਸੱਤ ਦਿਨ। ਤੁਹਾਡੇ ਕੋਲ ਚਾਹੀਦਾ ਕੀ ਆ? ਪ੍ਰੂਫ ਆਫ ਆਈਡੈਂਟੀਟੀ ਅਤੇ ਐਡਰੈਸ ਦਾ ਸਬੂਤ, ਰਜਿਸਟ੍ਰੇਸ਼ਨ ਨੰਬਰ ਜੋ ਪਹਿਲਾਂ ਰਜਿਸਟਰ ਹੋ ਚੁੱਕਾ। ਜੇ ਸਾਰੀ ਸਿਸਟਮ ਨੂੰ ਅਸੀਂ ਪੰਜਾਬੀ ਵਿੱਚ ਦੇਖਣਾ ਤੇ ਪੱਪੇ ਨੂੰ ਕਲਿੱਕ ਕਰੋ ਅਤੇ ਫਿਰ ਪ੍ਰੋਸੀਡ ਨੂੰ ਕਲਿੱਕ ਕਰੋ ਤੇ ਸਾਰਾ ਕੁਛ ਪੰਜਾਬੀ ਵਿੱਚ ਬਣ ਜਾਂਦਾ। ਅਤੇ ਅਸੀਂ ਦੇਖੀਏ ਕਿ ਜੇ ਅਸੀਂ ਇਹਨਾਂ ਨੂੰ ਕਾਲ ਕਰਾਂਗੇ ਤਾਂ ਤੁਹਾਡੇ ਕੋਲੋਂ ਇਹ ਕੁਛ ਮੰਗਣਗੇ, ਫਿਰ ਤੁਹਾਨੂੰ ਉਹ ਇੱਕ ਸਮਾਂ ਦੇਣਗੇ ਕਿ ਕਿਸ ਦਿਨ ਤੁਹਾਡੇ ਪਾ ਘਰ ਆਵੇਗਾ ਸੇਵਾ ਸਹਾਇਕ। ਜੇ ਤੁਸੀਂ ਉਹਨਾਂ ਨਾਲ ਪਹਿਲਾਂ ਵੀ ਬਣਾਉਣਾ ਹੋਵੇ ਵੀ ਮੈਂ ਕਿਸ ਦਿਨ ਤੁਸੀਂ ਆਓ, ਤੇ ਉਸ ਨਾਲ ਤੁਸੀਂ ਇੱਥੋਂ ਪਹਿਲਾਂ ਅਪਲਾਈ ਵੀ ਕਰ ਸਕਦੇ ਹੋ। ਆਪਾਂ ਅੱਗੇ ਦੇਖਦੇ ਹਾਂ। ਪਹਿਲਾਂ ਅਸੀਂ ਦੇਖਦੇ ਹਾਂ ਕਿ ਕਿਆ ਅਸੀਂ ਜੇ ਆਪ ਅਪਲਾਈ ਕਰੀ ਤਾਂ ਕਿਆ ਜ਼ਿਆਦਾ ਡਿਟੇਲ ਮਿਲਦੀ ਹੈ। ਸਰਵਿਸ ਨੂੰ ਅਪਲਾਈ ਨੂੰ ਕਲਿੱਕ ਕਰੋ, ਸਰਵਿਸ ਨੂੰ ਕਲਿੱਕ ਕਰੋ। ਇੱਥੇ ਤੁਸੀਂ ਬਰਥ ਭਰੋ ਇੰਗਲਿਸ਼ ਵਿੱਚ, ਖੋਜ ਨੂੰ ਕਲਿੱਕ ਕੀਤਾ, ਹਾਂ ਇਹ ਆ ਗਿਆ ਜਨਮ ਸਰਟੀਫਿਕੇਟ ਦੀਆਂ ਕਾਪੀਆਂ। ਇਹਨੂੰ ਦੇਖੋ ਨੂੰ ਕਲਿੱਕ ਕੀਤਾ, ਇਹ ਆ ਗਏ ਐਪਲੀਕੇਸ਼ਨ ਫੀ, ਉਹੀ ਪੈਸੇ ਕਿੰਨੇ ਲੱਗਣੇ ਆ, ਦਿਨ ਚਾਰ ਤੋਂ ਸੱਤ ਦਿਨ। ਅਰਜ਼ੀ ਕਿਵੇਂ ਦੇਣੀ ਹੈ, ਪ੍ਰੋਫਾਈਲ ਬਣਾਓ, ਸੇਵਾ ਦੇ ਵੇਰਵੇ ਭਰੋ, ਦਸਤਾਵੇਜ਼ ਅਪਲੋਡ ਕਰੋ, ਫੀਸ ਦਾ ਭੁਗਤਾਨ ਕਰੋ, ਆਪਣਾ ਸਰਟੀਫਿਕੇਟ ਡਾਊਨਲੋਡ ਕਰੋ। ਆਪ ਡਾਊਨਲੋਡ ਕਰ ਸਕਦੇ ਹੋ ਤੁਸੀਂ ਸਰਟੀਫਿਕੇਟ। ਇਹ ਦਸਤਾਵੇਜ਼ ਚਾਹੀਦੇ ਆ, ਪਛਾਣ ਦਾ ਅਤੇ ਰਿਹਾਇਸ਼ ਦਾ ਸਬੂਤ ਅਤੇ ਜਨਮ ਸਰਟੀਫਿਕੇਟ ਦਾ ਨੰਬਰ ਜੋ ਪਹਿਲਾਂ ਤੋਂ ਉਸਨੂੰ ਤੁਹਾਡੇ ਰਜਿਸਟਰ ਹੋ ਚੁੱਕਾ ਹੈ। ਇਹਦਾ ਯੂਜ਼ਰ ਮੈਨੂਅਲ ਦੇਖੋਗੇ ਤਾਂ ਜ਼ਿਆਦਾ ਡਿਟੇਲ ਮਿਲਦੀ ਹੈ। ਇਹਨੂੰ ਕਲਿੱਕ ਕਰੋ ਯੂਜ਼ਰ ਮੈਨੂਅਲ, ਤਾਂ ਤੁਹਾਨੂੰ ਇੱਕ ਵਿੰਡੋ ਮਿਲੇਗੀ ਜਿਸ 'ਤੇ ਤੁਸੀਂ ਜ਼ਿਆਦਾ ਡਿਟੇਲ ਦੇਖ ਸਕਦੇ ਆ।
ਉਹੀ ਫੀਸ ਦੇ ਵੇਰਵੇ ਆ ਗਏ ਆ, ਦਸਤਾਵੇਜ਼ਾਂ ਦੀ ਸੂਚੀ ਵੀ ਉਹੀ ਆ। ਪਛਾਣ ਦਾ ਸਬੂਤ ਕੀ ਆ? ਅਰਜੀ ਕੋਈ ਨਹੀਂ ਲੱਗਦੀ ਇਹਦੇ 'ਤੇ। ਸਮਾਂ ਸੀਮਾ ਇੱਥੇ ਲਿਖਦੇ ਆ ਤੁਰੰਤ। ਜੇਕਰ ਸੇਵਾ ਕੇਂਦਰ ਰਾਹੀਂ ਸੇਵਾ ਅਪਲਾਈ ਕੀਤੀ ਜਾਂਦੀ ਤਾਂ ਉਪਰੋਕਤ ਸਮਾਂ ਸੀਮਾ ਵਿੱਚ ਦੋ ਦਿਨ ਹੋਰ ਜੋੜ ਦਿੱਤੇ ਜਾਣਗੇ। ਚਲੋ ਤੁਸੀਂ ਚਾਰ ਤੋਂ ਪੰਜ ਦਿਨ ਲਾ ਕੇ ਚਲੋ, ਬਾਅਦ 'ਚ ਆਪਣੀ ਅਰਜੀ ਨੂੰ ਵੀ ਤੁਸੀਂ ਟਰੈਕ ਕਰ ਸਕਦੇ ਆ, ਇੱਥੋਂ ਵੀ ਕਰ ਸਕਦੇ ਆ, ਉੱਪਰੋਂ ਮੇਨ ਸਾਈਟ ਤੋਂ ਵੀ ਕਰ ਸਕਦੇ ਆ। ਇੱਥੋਂ ਆਪਣੇ ਸਰਟੀਫਿਕੇਟ ਵੀ ਡਾਊਨਲੋਡ ਕਰ ਸਕਦੇ ਆ ਬਾਅਦ ਵਿੱਚ। ਇਹ ਲੋੜੀਂਦੇ ਦਸਤਾਵੇਜ਼ ਆ ਗਏ ਜਿਨ੍ਹਾਂ ਦੀ ਲਿਸਟ ਦੇ ਵਿੱਚ ਦਿੱਤੇ ਆ ਤੁਹਾਡੇ। ਇਹ ਹੈਗੇ ਨੋਟੀਫਿਕੇਸ਼ਨ ਅਨੁਸਾਰ ਸਬੂਤ ਕਿਹੜੇ ਕਿਹੜੇ, ਇਹਨਾਂ ਵਿੱਚੋਂ ਕੋਈ ਇੱਕ ਚੱਲੂਗਾ। ਪਛਾਣ ਦਾ ਸਬੂਤ ਕੋਈ ਇੱਕ, ਇਹਨਾਂ ਬਾਰਾਂ ਚੀਜ਼ਾਂ ਦੇ ਵਿੱਚੋਂ ਇੱਕ। ਐਡਰੈਸ ਦਾ ਵੀ, ਪਤੇ ਦਾ ਵੀ ਸਬੂਤ ਵੀ ਕੋਈ ਇਹਨਾਂ ਵਿੱਚੋਂ ਇੱਕ। ਇੱਦਾਂ ਹੀ ਡੇਟ ਆਫ ਬਰਥ ਦਾ ਸਬੂਤ ਇਹਨਾਂ ਵਿੱਚੋਂ ਇੱਕ। ਅਸੀਂ ਫਿਰ ਮੇਨ ਮੇਨ ਸਾਈਟ 'ਤੇ ਚਲੇ ਗਏ। ਅਸੀਂ ਜੇ ਪਹਿਲਾਂ ਅਸੀਂ ਦੇਖੀਏ ਕਿ ਆਪ ਅਪਲਾਈ ਕਰਨਾ ਤੇ ਤੁਹਾਨੂੰ ਆਪਣਾ ਇੱਥੇ ਲੌਗਇਨ ਬਣਾਉਣਾ ਪਵੇਗਾ। ਮੇਨ ਸਾਈਟ 'ਤੇ ਚਲੇ ਗਏ। ਜੇ ਤੁਸੀਂ ਆਪ ਅਪਲਾਈ ਕਰਨਾ ਜਾਂ ਤੁਸੀਂ ਸੇਵਾ ਕੇਂਦਰ ਨਾਲ ਟੋਕਨ ਬੁੱਕ ਕਰਨਾ ਕਿ ਤੁਸੀਂ ਪੱਕੇ ਤੌਰ 'ਤੇ ਕਿਸ ਦਿਨ ਜਾਓਗੇ ਔਰ ਤੁਹਾਡੇ ਪਾਸ ਉਹ ਸਾਰੇ ਡਾਕੂਮੈਂਟ ਹੋਣ ਪਹਿਲਾਂ, ਜਾਂ ਤੁਸੀਂ ਸੇਵਾ ਸਹਾਇਕ ਨਾਲ ਟਾਈਮ ਬਣਾਓਗੇ ਵੀ ਕਿਸ ਦਿਨ ਆਵੇ, ਉਹ ਵੀ ਤੁਸੀਂ ਔਨਲਾਈਨ ਬੁੱਕ ਕਰ ਸਕਦੇ ਆ ਕਾਲ ਕਰਨੇ ਤੋਂ ਬਗੈਰ ਵੀ, ਜਾਂ ਕਾਲ ਕਰਕੇ ਬੁੱਕ ਕਰ ਸਕਦੇ ਆ ਜਾਂ ਆਪ ਔਨਲਾਈਨ ਬੁੱਕ ਕਰ ਸਕਦੇ ਆ ਆਪਣੇ ਮੋਬਾਈਲ ਫੋਨ 'ਤੇ ਜਾਂ ਆਪਣੇ ਕੰਪਿਊਟਰ ਤੋਂ, ਔਰ ਜਾਂ ਖੁਦ ਅਪਲਾਈ ਕਰ ਸਕਦੇ ਆ ਸਾਰਾ ਸਿਸਟਮ। ਪਰ ਇਹਨਾਂ ਤਿੰਨਾਂ ਕੰਮਾਂ ਲਈ ਤੁਹਾਨੂੰ ਇੱਥੋਂ ਆਪ ਰਜਿਸਟਰ ਹੋਣਾ ਪਵੇਗਾ। ਇਹਨੂੰ ਕਲਿੱਕ ਕਰੋ ਤੇ ਇੱਕ ਛੋਟੀ ਜਿਹੀ ਵਿੰਡੋ ਖੁੱਲ੍ਹੇਗੀ। ਇੱਥੇ ਤੁਸੀਂ ਰਜਿਸਟਰ ਹੋਣ ਲਈ middle name, last name, full name, mobile number ਵਗੈਰਾ ਕੋਈ ਲੰਬਾ ਚੌੜਾ ਨਹੀਂ। ਇੱਥੇ ਰਜਿਸਟਰ ਨੂੰ ਕਲਿੱਕ ਕਰਕੇ ਤੁਹਾਨੂੰ ਇੱਕ I D ਮਿਲ ਜਾਏਗੀ ਅਤੇ ਉਸ ਤੋਂ ਬਾਅਦ ਤੁਸੀਂ ਸਾਰਾ ਪ੍ਰੋਸੈਸ ਖੁਦ ਕਰ ਸਕਦੇ ਹੋ।